ਬੰਦੇ ਨੂੰ ਬਵਾਸੀਰ ਦਾ ਇਲਾਜ ਆ, ਉਹ ਸ਼ਰਤੀਆ ਠੀਕ ਕਰਦੇ ਨੇ ਜੇ ਬੰਦਾ ਬੰਨ ਪਰਹੇਜ਼ ਰੱਖੇ।
ਦੇਣਦਾਰਾਂ, ਜੇ ਬੰਦੇ ਦਾ ਨੁਕਸਾਨ ਕਰਦੀ ਅਸੀਂ ਦੇਣਦਾਰਾਂ। ਦਸ ਸਾਲ ਦੇ ਅੱਠ ਸਾਲ ਦੇ ਜਵਾਕ ਨੂੰ ਲਿਆਓ, ਅਸੀਂ ਉਹਨਾਂ ਦੇ ਸਾਹਮਣੇ ਖਵਾਵਾਂਗੇ ਤੁਹਾਡੇ ਬੱਚੇ ਨੂੰ। ਇੱਥੋਂ ਠੀਕ ਕਰਕੇ ਤੋਰਦੇ ਨੇ। ਕਿਸੇ ਵੀ ਕੋਈ ਵੀ ਬਿਮਾਰੀ ਅਗਲੇ ਨੂੰ ਉਲਟੀਆਂ ਲੱਗੀਆਂ ਨੇ, ਕਿਸੇ ਨੂੰ ਲੂਸ਼ਨ ਲੱਗੇ ਨੇ, ਕਿਸੇ ਨੂੰ ਬੁਖਾਰ ਚੜ੍ਹਿਆ, ਕਿਸੇ ਦਾ ਸਿਰ ਦੁਖਦਾ ਜ਼ਿਆਦਾ, ਉਹਦੀ ਦਵਾਈ ਦਿੰਦੇ ਨੇ।
ਠੀਕ ਹੈ ਜੀ। ਹਾਂਜੀ।
ਉਹ ਕਹਿੰਦਾ ਜੇ ਬੰਦੇ ਨੂੰ ਅਟੈਕ ਹੋ ਗਿਆ, ਮੈਂ ਜੱਟ ਦਾ ਪੁੱਤਾਂ, ਕਹਿੰਦਾ ਮੈਂ ਜੱਟ ਦਾ ਪੁੱਤ ਨਹੀਂ ਕਹੂੰਗਾ, ਮੈਨੂੰ ਨਿਕੰਮੇ ਦਾ ਪੁੱਤ ਦੱਸੋ।
ਠੀਕ ਹੈ ਜੀ।
ਭਗੰਦਰ ਦੀ ਤੇ ਬਵਾਸੀਰ ਦੀ ਆ ਗਈ, ਬਵਾਸੀਰ ਦੀ ਆ ਆ ਗਈ, ਆਪਣੇ ਨਜ਼ਲੇ ਦੀ।
ਹੂੰ।
ਦਿਹਾੜੀ ਵਾਲਾ ਹੈ ਨਹੀਂ ਕੋਈ, ਉਹ ਮੰਜੇ 'ਚ ਪਿਆ। ਮੈਂ ਕਿਹਾ ਪੈਸੇ ਕਿੱਥੋਂ ਦੇਊਗਾ?
ਠੀਕ ਹੈ ਜੀ।
ਅਸੀਂ ਉਹਦੇ ਪੈਸੇ ਨਾ ਸਾਨੂੰ ਵਫਾ ਕਰਨ।
ਹਾਂਜੀ।
ਜਿਹੜਾ ਕੋਈ ਇਹੋ ਜਿਹਾ ਮਰੀਜ਼ ਆ ਪੁੱਤ, ਤੁਹਾਡੀ ਕਿਰਪਾ ਨਾਲ, ਬਾਬੇ ਨਾਨਕ ਦੀ ਧਰਤੀ ਮਾਤਾ ਦੀ ਨਾਲ, ਉਹਨਾਂ ਦੇ ਆਪਾਂ ਨੂੰ ਮੁਫਤ ਵੀ ਦੇ ਦਾਂਗੇ, ਕੋਈ ਗੱਲ ਹੀ ਨਹੀਂ ਹੈਗੀ ਇਹ।
ਹਾਂਜੀ। ਜੀ। ਠੀਕ ਹੈ ਜੀ।
ਜੇ ਅਗਲਾ ਕਹਿੰਦਾ ਵੀ ਨਾ ਮੇਰੇ ਕੋਲੇ ਪੈਸੇ ਨਹੀਂ, ਦਵਾਈ ਨਹੀਂ ਮਿਲਣੀ, ਨਹੀਂ ਮਿਲੂਗੀ ਬਾਈ, ਆ ਜੀ, ਚਾਹੇ ਜਮਾ ਖਾ ਕੇ ਮਹੀਨਾ ਤਾਮ ਨਾ ਦੇ, ਰੋਗ ਕੱਟਣਾ ਬਾਬਾ ਨਾਨਕ ਦੇ ਦੇਣੇ ਨੇ ਮਾਇਆ ਤਾਂ ਬਾਬਾ ਨਾਨਕ।
ਹਾਂਜੀ। ਆਪਾਂ ਤਾਂ ਮੇਨ ਰੋਗ ਕੱਟਣਾ ਗਾ ਜੀ ਬੰਦੇ ਦਾ। ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖ ਰਿਹਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਤੇ ਦੋਸਤੋ, ਜਿਹੜੇ ਵੀ ਬੰਦਿਆਂ ਨੂੰ ਬਵਾਸੀਰ ਦੀ, ਟੀਬੀ ਦੀ ਜਾਂ ਐਨਾਲਿਸਿਸ ਦੀ ਬਿਮਾਰੀ ਆ, ਜਾਂ ਨਾਰਮਲ ਕਹਿ ਲਈਏ ਖਾਂਸੀ ਜ਼ੁਕਾਮ ਦੀ ਬਿਮਾਰੀ ਆ, ਤਾਂ ਅੱਜ ਆਪਾਂ ਤੁਹਾਨੂੰ ਵੈਦ ਕੋਲ ਲੈ ਕੇ ਆਏ ਹਾਂ। ਪਿੰਡ ਸਾਜਲੀ ਪਹੁੰਚੇ ਆਪਾਂ, ਜਿਹੜਾ ਕਿ ਸੁਨਾਮ ਦੇ ਲਵੇ ਪੈਂਦਾ। ਤੁਸੀਂ ਸਾਰੇ ਸਾਜਲੀ ਪਿੰਡ ਨੂੰ ਜਾਣਦੇ ਹੋਵੋਗੇ ਮੇਰੇ ਖਿਆਲ ਨਾਲ। ਇਹ ਮਾਲਦਾਰ ਛੜੇ ਭਾਗੂ ਆ ਪਿੰਡ ਵੱਸਦਾ ਗਾ। ਪੂਨੀਆ ਪੱਤੀ ਦੇ ਵਿੱਚ ਬੈਠੇ ਹਾਂ ਆਪਾਂ। ਮੇਰੇ ਨਾਲ ਅੱਜ ਬਾਪੂ ਜੀ ਮੌਜੂਦ ਨੇ, ਜਿਹੜੇ ਕਿ ਵੈਦ ਨੇ ਕਿੱਤੇ ਵਜੋਂ, ਅਤੇ ਇਹ ਦੇਸੀ ਦਵਾਈ ਘਰ ਦੇ ਵਿੱਚ ਤਿਆਰ ਕਰਕੇ ਦਿੰਦੇ ਨੇਗੇ, ਜਿਹਦੇ ਨਾਲ ਬੰਦੇ ਨੂੰ ਬਵਾਸੀਰ ਦਾ ਇਲਾਜ ਆ, ਉਹ ਸ਼ਰਤੀਆ ਠੀਕ ਕਰਦੇ ਨੇ ਜੇ ਬੰਦਾ ਬੰਨ ਪਰਹੇਜ਼ ਰੱਖੇ। ਬਾਕੀ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਇਹਨਾਂ ਤੋਂ ਕਿਹੜੀ ਕਿਹੜੀ ਦਵਾਈ ਮਿਲ ਜਾਂਦੀ ਹੈ, ਕੀ ਕੀ ਉਹਨਾਂ ਦੇ ਪਰਹੇਜ਼ ਨੇ, ਸਾਰੀ ਗੱਲਬਾਤ ਆਪਾਂ ਵੀਡੀਓ 'ਚ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ ਭਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਪੂ ਜੀ?
ਕਿਰਪਾ ਜੀ ਬਾਬੇ ਨਾਨਕ ਦੀ, ਸਤਿਗੁਰ ਦੀ, ਪਰਮੇਸ਼ਰ ਦੀ, ਪ੍ਰਭੂ ਦੀ।
ਹਾਂਜੀ। ਅਤੇ ਕਿਹੜੀਆਂ ਕਿਹੜੀਆਂ ਦਵਾਈਆਂ ਮਿਲਦੀਆਂ ਨੇ ਬਾਪੂ ਜੀ ਆਪਣੇ ਲਈ ਅੱਜ, ਦੱਸੋ ਜੀ।
ਦਵਾਈਆਂ ਨੇ ਪੁੱਤ, ਜਿਵੇਂ ਆਪਣੇ ਸਮਝ ਲਾ ਟੀਵੀ ਹੈ, ਜੇ ਬੰਦਾ ਚੁਕਾ ਵੀ ਦਿੱਤਾ, ਮੈਥੋਂ ਦਵਾਈ ਲੈ ਜੇ, ਜਦੋਂ ਠੀਕ ਹੋ ਗਿਆ ਦਸ ਦਿਨਾਂ ਬਾਅਦ ਪੂਰਾ ਫਰਕ ਪੈ ਗਿਆ, ਉਦੋਂ ਦੁਬਾਰੀ ਦਵਾਈ ਲੈਣ ਆਇਆ ਪੈਸੇ ਦੇ ਜੇ, ਪਹਿਲਾਂ ਕੋਈ ਲੋੜ ਨਹੀਂ ਪੰਜੀ ਨਾ ਦੇਵੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ। ਮਤਲਬ ਗਰੰਟੀ ਨਾਲ ਦਿੰਦੇ ਹੋ ਜੀ?
ਗਾਰੰਟੀ ਨਾਲ ਦੇਵਾਂਗੇ ਪੁੱਤ ਤੁਹਾਡੇ ਪੂਰੇ ਉਸ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ।
ਠੀਕ ਹੈ ਜੀ।
ਉਹਦਾ ਨਾਮ ਲੈ ਕੇ ਲਵੇ ਬੰਦਾ ਠੀਕ ਹੁੰਦਾ, ਧਰਤੀ ਮਾਤਾ ਦਾ ਦਾਤੇ ਦਾ ਬਿਲਕੁਲ ਠੀਕ ਹੁੰਦਾ, ਗਾਰੰਟੀ ਆ।
ਹਾਂਜੀ ਹਾਂਜੀ। ਹਾਂਜੀ।
ਜਿਹੜੇ ਚੁਕਾਏ ਹੋਏ ਨੇ ਉਹ ਆਏ ਨੇ ਮੇਰੇ ਕੋਲ, ਠੀਕ ਹੋ ਕੇ ਗਏ ਨੇ।
ਹੂੰ। ਠੀਕ ਹੈ ਜੀ।
ਇੱਕ ਜਿਹੜਾ ਗੁਰਦਿਆਂ 'ਚ ਪਾਣੀ ਭਰਦਾ ਪੁੱਤ, ਜਿਹੜਾ ਗੁਰਦਿਆਂ 'ਚ ਪਾਣੀ ਭਰਦਾ ਉਹ ਦਵਾਈ ਲੈ ਲੇ ਬੰਨ੍ਹਣ ਵਾਲਾ ਦੋ ਟਾਈਮ, ਉਹਨੂੰ ਕਢਾਉਣ ਦੀ ਲੋੜ ਨਹੀਂ।
ਹਾਂਜੀ। ਹਾਂਜੀ।
ਜਦੋਂ ਕਿਰਾਂ ਦੁਬਾਰੇ ਕਢਾ ਲਿਆ, ਜੇ ਉਹਦਾ ਗੁਰਦਾ ਪੱਚੀ ਪੈਸੇ ਕੰਮ ਕਰਦਾ, ਕੋਈ ਮਤਲਬ ਨਹੀਂ ਗੁਰਦੇ ਨੂੰ ਕੋਈ ਨੁਕਸਾਨ ਹੋ ਜੇ, ਉਹ ਵੀ ਪੈਸੇ ਬਾਅਦ 'ਚ ਦੇ ਜੇ, ਦਵਾਈ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ। ਅਤੇ
ਉਹਦੇ ਵੀ ਨਹੀਂ ਪਹਿਲਾਂ ਲੈਂਦੇ ਆਪਾਂ। ਸਸਤੀਆਂ ਦਵਾਈਆਂ ਨੇ ਬੱਤ ਜੀ ਦੇ ਪੈਸਿਆਂ ਦੀਆਂ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਵੀ ਵੀਹ ਹਜ਼ਾਰ ਲੱਗ ਗਿਆ, ਤੀਹ ਲੱਗ ਗਿਆ, ਦਸ ਲੱਗ ਗਿਆ, ਥੱਲੇ ਥੱਲੇ ਹੀ ਨੇ, ਸਮਝ ਨੀਵੀਆਂ ਨੀਵੀਆਂ ਹੀ ਹੈ।
ਹਾਂਜੀ। ਮਤਲਬ ਬਾਈ ਤੁਹਾਨੂੰ ਹੁਣ ਨਾ ਬਵਾਸੀਰ ਦੀ ਦਵਾਈ ਵਾਸਤੇ ਚੰਡੀਗੜ੍ਹ ਜਾਂ ਬਾਹਰੇ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ।
ਹਾਂ
ਘਰ ਬੈਠੇ ਵੀ ਤੁਸੀਂ ਦਵਾਈ ਇਹ ਮੰਗਵਾ ਸਕਦੇ ਹੋਗੇ। ਦਵਾਈ ਇਹ ਬਾਪੂ ਜੀ ਤੁਸੀਂ ਘਰੀਂ ਤਿਆਰ ਕਰਦੇ ਹੋ ਜੀ?
ਘਰੇ ਤਿਆਰ ਕਰਦੇ ਹਾਂ ਪੁੱਤ, ਦੇਸੀ ਦਵਾਈ ਹੈ। ਜੇ ਕੋਈ ਇੱਕ ਕੋਈ ਐ ਵੀ ਕਹਦੇ ਵੀ ਆਹ ਅੰਗਰੇਜ਼ੀ ਹੈ, ਅਸੀਂ ਦੇਣਦਾਰ ਹਾਂ।
ਹਾਂਜੀ।
ਜੇ ਬੰਦੇ ਦਾ ਨੁਕਸਾਨ ਕਰਦੀ, ਅਸੀਂ ਦੇਣਦਾਰ ਹਾਂ। ਦਸ ਸਾਲ ਦੇ, ਅੱਠ ਸਾਲ ਦੇ ਜਵਾਕ ਨੂੰ ਲਿਆਓ, ਅਸੀਂ ਉਹਨਾਂ ਦੇ ਸਾਹਮਣੇ ਖਵਾਵਾਂਗੇ ਤੁਹਾਡੇ ਪੁੱਤ।
ਠੀਕ ਹੈ ਜੀ।
ਵੀ ਜੇ ਉਹ ਬੰਦੇ ਨੂੰ ਕੋਈ ਤਕਲੀਫ ਹੁੰਦੀ ਹੈ, ਉਦੋਂ ਅਸੀਂ ਜ਼ਿੰਮੇਵਾਰ ਹਾਂ।
ਹੂੰ।
ਜਿਹੜਾ ਉਹੀ ਕਹਿੰਦਾ ਵੀ ਮੈਨੂੰ ਤਕਲੀਫ ਹੈ, ਹੁਣ ਆਹ ਪੰਗਾ ਨਹੀਂ ਇਹ ਕਰਦੇ ਨਹੀਂ ਤੇ ਪੁੱਤ ਦੁਬਾਰੇ ਵੀ ਵੀ ਇਹ ਕਹਿੰਦੇ ਨੇ ਅਸੀਂ ਤਾਂ ਠੀਕ ਨਹੀਂ ਹੋਏ ਜੀ ਦੋ ਦਿਨ ਖਾ ਕੇ।
ਹਾਂਜੀ। ਹਾਂਜੀ।
ਉਹ ਠੀਕ ਕਿੱਥੋਂ ਹੋਣਗੇ? ਦੋ ਦਿਨਾਂ 'ਚ ਤਾਂ ਦਵਾਈ ਕੋਈ ਠੀਕ ਕਰਦੀ ਨਹੀਂ।
ਹਾਂਜੀ।
ਉਹਨਾਂ ਨੂੰ ਅਸੀਂ ਵੀਹ ਦਿਨਾਂ ਦਾ ਅਰਸਾ ਦਿੰਦੇ ਹਾਂ ਵੀ ਵੀਹ ਪੱਚੀ ਦਿਨਾਂ ਦਾ ਜਿਹੜੇ ਫੋੜੇ ਜੇ ਕਹਿੰਦੇ ਨੇ ਵਿੱਚ ਬੁਲਬੁਲੀਆਂ, ਵੀ ਉਹ ਵੀਹ ਦਿਨਾਂ ਦੇ ਵਿੱਚ ਤੇਰੀਆਂ ਪੁੱਠੀਆਂ ਮੁੜਨ ਲੱਗ ਜਾਣਗੀਆਂ ਭਾਈ, ਦਰਦ ਦੁਰਦ ਤੇਰੇ ਘੱਟ ਜਾਣਗੇ।
ਹਾਂਜੀ। ਠੀਕ ਹੈ ਜੀ।
ਦਸ ਵੀਹ ਦਿਨ ਤਾਂ ਦਰਦ ਹੋਊਗਾ ਹੀ ਹੋਊਗਾ, ਜਦੋਂ ਅੰਦਰੋਂ ਕੋਈ ਸਰੀਰ 'ਚ ਆਪਣੇ ਕੋਮਲ ਸਰੀਰ ਆ, ਫਟਿਆ ਹੁੰਦਾ ਕੋਈ ਸਰੀਰ।
ਹਾਂਜੀ।
ਅੱਛਾ, ਜਿਹੜੇ ਵਿੱਚ ਰਸੌਲੀ ਵਾਲੇ ਨੇ ਉਹ ਆ ਕੇ ਕਹਿੰਦੇ ਨੇ ਦਵਾਈ ਦੇ ਦੇ, ਜਾਂ ਕਿਸੇ ਦੇ ਭਾਰ ਪੈਂਦਾ ਉਹ ਕਹਿੰਦੇ ਨੇ ਦਵਾਈ ਦੇ ਦੇ। ਅਸੀਂ ਉਹਨਾਂ ਨੂੰ ਹੱਥੇ ਬੰਨ੍ਹਦੇ ਹਾਂ ਵੀ ਭਾਈ ਪਹਿਲਾਂ ਡਾਕਟਰ ਦੇ ਜਾਓ, ਵੀ ਡਾਕਟਰ ਸਾਡੇ ਤੋਂ ਵੱਡੇ ਨੇ।
ਠੀਕ ਹੈ ਜੀ।
ਇਹ ਵੀ ਗੱਲ ਨਹੀਂ ਅਸੀਂ ਕਹੀਏ ਵੀ ਅਸੀਂ ਇਹ ਵੈਦ ਹਾਂ, ਡਾਕਟਰ ਸਾਡੇ ਤੋਂ ਵੱਡੇ ਨੇ।
ਹਾਂਜੀ। ਹੂੰ।
ਇੱਕ ਹੋਰ ਬੇਨਤੀ ਕਰਦਾ ਪੁੱਤ ਮੈਂ ਤੈਨੂੰ ਵੀ ਜਿਹੜੇ ਅਸੀਂ ਝੋਲਾ ਛਾਪ ਕਹਿੰਦੇ ਹਾਂ, ਇਹਨਾਂ ਨੂੰ ਝੋਲਾ ਛਾਪ ਨਾ ਕਰੇ।
ਹਾਂਜੀ।
ਭਗਵੰਤ ਮਾਨ ਦੇ ਪੈਰੀਂ ਹੱਥ ਲਾ ਕੇ ਕਹਿੰਦੇ ਹਾਂ, ਅਸੀਂ ਪੈਰੀਂ ਪੈਂਦੇ ਹਾਂ ਵੀ ਇਹਨਾਂ ਨੂੰ ਤੁਸੀਂ ਅਹੁਦੇ ਦਿਓ ਵਿਚਾਰਿਆਂ ਨੂੰ।
ਹਾਂਜੀ।
ਅਸੀਂ ਰਾਤ ਨੂੰ ਮਰ ਜਾਈਏ ਜੇ ਨਾ ਇਹ ਹੋਣ, ਇਹ ਤਾਂ ਰਾਤ ਨੂੰ ਸਾਡੇ ਜਿਹਨੂੰ ਫੋਨ ਕਰਤਾ ਉਹੀ ਭੱਜਦਾ ਨਹੀਂ ਜਾ ਕੇ।
ਹਾਂਜੀ।
ਕਿਸੇ ਕੋਈ ਢਿੱਲਾ ਮੱਠਾ ਹੋ ਗਿਆ, ਮੇਰਾ ਸੁਭਾਅ ਮੈਂ ਕੋਠੇ 'ਤੇ ਹੀ ਫਿਰਦਾ ਰਹਿਣਾ।
ਹਾਂਜੀ।
ਮੈਂ ਜਵਾਕ ਢਿੱਲਾ ਹੋ ਗਿਆ ਕਿਸੇ ਦਾ ਤਾਂ ਇਹਨੂੰ ਲੈ ਕੇ ਵਗ ਜਾਣਾ, ਕੋਈ ਬੁੜੀ ਠੇਰੀ ਢਿੱਲੀ ਹੋ ਗਈ ਤਾਂ ਗੱਡੀ 'ਤੇ ਲੈ ਕੇ ਜਾਣਾ। ਉਹਨਾਂ ਨੇ ਬਾਹਰ ਖੋਲ੍ਹਣਾ ਹੀ ਖੋਲ੍ਹਣਾ ਮੇਰਾ ਬੋਲ ਸੁਣ ਕੇ, ਚਾਹੇ ਕੋਈ ਟਾਈਮ ਹੋਵੇ, ਉੱਥੋਂ ਠੀਕ ਕਰਕੇ ਤੋਰਦੇ ਨੇ।
ਠੀਕ ਹੈ ਜੀ।
ਕਿਸੇ ਵੀ ਕੋਈ ਵੀ ਬਿਮਾਰੀ ਅਗਲੇ ਨੂੰ ਉਲਟੀਆਂ ਲੱਗੀਆਂ ਨੇ, ਕਿਸੇ ਨੂੰ ਲੂਸ਼ਨ ਲੱਗੇ ਨੇ, ਕਿਸੇ ਨੂੰ ਬੁਖਾਰ ਚੜ੍ਹਿਆ, ਕਿਸੇ ਦਾ ਸਿਰ ਦੁਖਦਾ ਜ਼ਿਆਦਾ, ਉਹਦੀ ਦਵਾਈ ਦਿੰਦੇ ਨੇ।
ਠੀਕ ਹੈ ਜੀ। ਹਾਂਜੀ। ਹੂੰ।
ਇਹਨਾਂ ਨੂੰ ਕੋਈ ਨਾ ਕੋਈ ਵਿਚਾਰਿਆਂ ਦਾ ਕੋਈ ਪ੍ਰਮਾਣ ਪੱਤਰ ਪੱਕਾ ਹੋਣਾ ਚਾਹੀਦਾ, ਇਹਨਾਂ 'ਤੇ ਕੋਈ ਇਹ ਨਹੀਂ ਲਾਉਣਾ ਚਾਹੀਦਾ। ਕਹਿੰਦੇ ਨੇ ਝੋਲਾ ਛਾਪ ਨੇ, ਝੋਲਾ ਛਾਪ ਤਾਂ ਤੁਸੀਂ ਹੋ ਜਿਹੜਾ ਇਹਨੂੰ ਠੀਕ ਕਰਦੇ ਨੇ ਬੋਲੋ, ਇਹਨਾਂ ਨੂੰ ਕਾਹਨੂੰ ਕਹਿੰਦੇ ਤੁਸੀਂ?
ਹੂੰ ਹੂੰ ਹੂੰ।
ਇਹ ਤਾਂ ਸਾਡੀ ਜਾਨ ਨੇ।
ਬਿਲਕੁਲ ਜੀ।
ਜੇ ਨਾ ਇਹ ਹੁਣ ਸਾਡੀ ਖੱਲ ਖਾ ਜਾਣਾ।
ਬਿਲਕੁਲ ਜੀ। ਹੂੰ।
ਨਬਜ ਦਿਖਾਈ ਦਾ ਛੇ ਸੌ ਲੈਂਦੇ ਨੇ ਇਹਨਾਂ ਨੂੰ, ਅਸੀਂ ਇਹਨਾਂ ਦੇ ਸੌ ਦੇ ਵਿੱਚ ਵਿੱਚ ਪੈਸੇ ਲੈਂਦੇ ਨੇ ਸਾਤੋਂ, ਸਣੇ ਸੂਆ ਲਾਉਂਦੇ ਨੇ, ਵਿੱਚ ਇਹ ਦਵਾਈਆਂ ਦਿੰਦੇ ਨੇ, ਵਿੱਚ ਇਹ ਸਮਝਦਾ, ਨਾਲੇ ਸਾਡੇ ਘਰੇ ਆਉਂਦੇ ਨੇ, ਨਾਲੇ ਛੇ ਮਹੀਨਿਆਂ ਬਾਅਦ ਇਹਨਾਂ ਨੂੰ ਪੈਸੇ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਜੇ ਇਹਨਾਂ ਨੇ ਕਹਿਤਾ ਵੀ ਸਾਡਾ ਪੰਜ ਸੌ ਹੋ ਗਿਆ, ਇਹਨਾਂ ਨੂੰ ਤਿੰਨ ਸੌ ਦਿੱਤਾ, ਤਿੰਨ ਸੌ ਹੀ ਫੜ ਲੈਂਦੇ ਨੇ।
ਹੂੰ।
ਯਾਰ ਇਹ ਕਾਹਦੇ ਝੋਲਾ ਛਾਪ ਨੇ? ਮੈਂ ਤਾਂ ਕਹਿੰਦਾ ਇਹ ਤਾਂ ਸਾਡੇ ਭਾਰਤ ਦਾ ਰੱਬ ਨੇ, ਪਰਮਾਤਮਾ ਨੇ, ਵੱਡੇ ਵੀ ਪਰਮਾਤਮਾ ਨੇ ਜਿਹੜੇ ਵਿਚਾਰੇ ਠੀਕ ਕਰਦੇ ਨੇ। ਮੈਂ ਕਿਸੇ ਨੂੰ ਵੀ ਨਹੀਂ ਕਹਿੰਦਾ ਉਹ।
ਨਾ ਨਾ, ਬਿਲਕੁਲ ਠੀਕ ਗੱਲ ਹੈ ਜੀ।
ਯਾਰ ਬਾਬੇ ਦੀ ਕਿਰਪਾ ਹੈ ਬਾਈ। ਹੋਰ ਜਿਹੜੇ ਕੋਈ ਇਸ ਨੇ ਪੁੱਛਣਾ ਹੋਵੇ ਮਾੜਾ ਮੋਟਾ, ਉਹ ਆਪਾਂ ਅਗਲੇ ਨੂੰ ਉਹ ਵੀ ਦੱਸ ਦਿੰਦੇ ਹਾਂ।
ਹਾਂ।
ਇੱਕ ਪੁੱਤ ਮੈਨੂੰ ਕੋਈ ਸੰਤ ਦੱਸ ਕੇ ਗਿਆ ਸੀ, ਇੱਥੇ ਬੇਨਤੀ ਹੈ, ਉਹ ਕਹਿੰਦਾ ਕੱਲੀ ਸੌਂਫ ਚਾਲੀ ਦਿਨ ਲੈ ਲਓ, ਤੜਕੇ ਖਾਲੀ ਪੇਟ, ਆਥਣੇ ਰੋਟੀ ਖਾ ਕੇ ਇੱਕ ਚਮਚਾ।
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਵੀ ਉਹ ਉਹ ਸੰਤ ਨੇ ਤਾਂ ਵੱਡੀ ਗੱਲ ਕਹੀ ਦੀ, ਦੇਖ ਮੈਂ ਐਡੀ ਵੱਡੀ ਨਹੀਂ ਕਹਿ ਸਕਦਾ, ਕਿਤੇ ਕੱਲ੍ਹ ਨੂੰ ਕੋਈ ਅਗਲਾ ਮੇਰੇ ਗਲ ਪੈ ਜੇ। ਉਹ ਕਹਿੰਦਾ ਜੇ ਬੰਦੇ ਨੂੰ ਅਟੈਕ ਹੋ ਗਿਆ, ਮੈਂ ਜੱਟ ਦਾ ਪੁੱਤ ਹਾਂ, ਕਹਿੰਦਾ ਮੈਂ ਜੱਟ ਦਾ ਪੁੱਤ ਨਹੀਂ ਕਹਾਂਗਾ, ਮੈਨੂੰ ਨਿਕੰਮੇ ਦਾ ਪੁੱਤ ਦੱਸਿਓ।
ਠੀਕ ਹੈ ਜੀ। ਠੀਕ ਹੈ ਜੀ।
ਸਾਲ ਹੋ ਗਏ ਉਹ ਕਈ ਦੋ ਹਜ਼ਾਰ ਦੇ ਲਗਭਗ ਤੇ ਮੇਰਾ ਬਾਪੂ ਗੁਜ਼ਰ ਗਿਆ, ਤੇ ਅਸੀਂ ਇੱਥੇ ਬੈਠੇ ਤੇ ਇੱਕ ਬਾਬਾ ਸਾਡਾ ਚਾਨੂ ਹੁੰਦਾ, ਇੱਕ ਮੈਂ ਉਹ ਦੱਸ ਕੇ ਗਿਆ ਸੀ, ਤਿੰਨ ਤਿੰਨ ਨੁਸਖੇ ਦੱਸ ਕੇ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਦੋ ਆਪਾਂ ਅਗਲੀ ਵੀਡੀਓ 'ਚ ਪਾ ਦਾਂਗੇ। ਇਹ ਤਾਂ ਤੁਸੀਂ ਨਾਰਮਲ ਚੀਜ਼ਾਂ ਲੈ ਲਿਆ ਕਰੋ।
ਹਾਂਜੀ।
ਹੁਣ ਜਿਵੇਂ ਬਾਹਰੇ ਨੇ ਆਪਣੇ ਉਹ ਜਵਾਕ, ਕੋਈ ਕਹਿੰਦੇ ਅਟੈਕ ਹੋ ਗਿਆ, ਕੋਈ ਕਹਿੰਦਾ ਐਂ ਹੋ ਗਿਆ, ਐਂ ਹੋ ਗਿਆ, ਲੈ ਕੇ ਦੇਖ ਲਓ, ਚੰਗਾ ਹੀ ਹੈ।
ਹੂੰ ਹੂੰ।
ਜੇ ਆਪਾਂ ਚੰਗਾ ਕਹਿੰਦੇ ਸੌਂਫ ਵੀ ਕਹਿੰਦੇ ਚੰਗੀ ਦੱਸ ਦਿੰਦੇ, ਦੇਖੋ ਤੁਸੀਂ ਤਾਂ ਸਿਆਣੇ ਹੋ, ਉਹ ਲੈ ਲਿਆ ਕਰੋ ਆਹ ਚੀਜ਼।
ਹਾਂਜੀ, ਬਿਲਕੁਲ।
ਨਾਲੇ ਵੀ ਤੜਕੇ ਖਾਲੀ ਪੇਟ ਨਹਾਉਣ ਵੇਲੇ ਬਸ ਹੱਥ ਨੇ ਸੌਂਦਾ ਰੋਟੀ ਖਾ ਕੇ।
ਹਾਂਜੀ। ਹੂੰ। ਠੀਕ ਹੈ ਜੀ, ਠੀਕ ਆ।
ਇੱਕ ਇਹ ਆ ਪੰਚਾਇਤ ਹੈ ਜੀ ਸਾਡੀ, ਬਹੁਤ ਚੰਗੇ ਕੰਮ ਕਰਦੀ ਹੈ।
ਹਾਂਜੀ।
ਬਾਬੇ ਨੇ ਵੀ ਬਹੁਤ ਵਧੀਆ ਕਰੇ ਨੇ ਵਿਚਾਰੇ ਨੇ, ਐਵੇਂ ਆਪਾਂ ਕਹਿ ਦਈਏ ਮਾੜਾ ਕਹਿ ਦਈਏ,
ਹਾਂਜੀ।
ਹੂੰ।
ਸਾਨੂੰ ਐਸ਼ ਰੱਖੀ ਹੈ ਪੰਜ ਸਾਲ ਛੇ ਸਾਲ।
ਹਾਂਜੀ।
ਹੁਣ ਇਹ ਬੰਦੇ ਵਿਚਾਰੇ ਸੜਕਾਂ 'ਤੇ ਵੀ ਟਾਕੀਆਂ ਲਾ ਰਹੇ ਨੇ ਸਾਡੇ ਪੰਚਾਇਤ ਵਾਲੇ ਆਪ ਆਪਦੇ ਹੱਥੀਂ।
ਅੱਛਾ ਬਾਪੂ ਜੀ, ਅੱਛਾ ਜੀ।
ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ, ਇਹਨਾਂ ਦਾ ਧੰਨਵਾਦ ਹੋਣਾ ਚਾਹੀਦਾ। ਇੱਕ ਐਂਬੂਲੈਂਸ ਵੀ ਲੈ ਆਏ ਭਾਈ ਤੁਸੀਂ, ਇੱਕ ਇਹ ਐਂਬੂਲੈਂਸ ਵੀ ਲੈ ਆਏ, ਸਾਡੇ ਪਿੰਡ ਨੂੰ ਬੜਾ ਸੁੱਖ ਹੋ ਗਿਆ।
ਅੱਛਾ, ਪਿੰਡ ਦੀ ਐਂਬੂਲੈਂਸ ਹੋ ਗਈ।
ਹਾਂਜੀ, ਬਹੁਤ ਹਾਂਜੀ ਪਿੰਡ ਦੀ ਹੋ ਗਈ ਸਾਨੂੰ। ਮੈਂ ਕਹਿੰਦਾ ਜਦੋਂ ਅਸੀਂ ਨੇ ਤਾਂ ਮੈਂ ਤਾਂ ਮਾੜਾ ਸੁਣਿਆ, ਮੈਂ ਤਾਂ ਰਾਤ ਨੂੰ ਸੁਣਿਆ ਤੇ ਇਹਦੇ 'ਚ ਦੱਸਿਆ ਮੈਨੂੰ ਮੇਰੇ ਪੋਤੇ ਨੇ, ਸੁੱਤਾ ਉੱਠਿਆ ਸੀ ਮੈਂ ਸਾਢੇ ਕੁ ਦਸ ਵਜੇ, ਮੈਂ ਤਾਂ ਸਾਰੀ ਰਾਤ ਗੀਤ ਸੁਣੀ ਗਿਆ, ਸਮਝਦਾ ਵੀ ਬਾਬਾ ਨਾਨਕਾ ਤੈਂ ਕਿਰਪਾ ਬਹੁਤ ਕਰਤੀ ਜਿਹੜੀ ਸਾਡੇ ਪਿੰਡ ਦਾ ਐਂਬੂਲੈਂਸ ਦੀ ਕਰਤੀ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਤੇ ਬਾਕੀ ਪੰਚਾਇਤ ਪਤਾ ਜੀ ਪੁੱਤ, ਜਿਹੜਾ ਪੰਚਾਇਤ ਵਾਲੇ ਇਹ ਆਪ ਫਿਰਦੇ ਨੇ ਕਿਤੇ ਮਰਜ਼ੀ ਉਹ ਕਰਾ, ਬਾਬਾ ਇਹਨਾਂ ਨੂੰ ਮੈਂ ਤਾਂ ਕਹਿੰਦਾ ਚੜ੍ਹਦੀ ਕਲਾ 'ਚ ਰੱਖੇ।
ਪਹਿਲਾ ਪਿੰਡ ਹੋਣਾ ਜੀ ਜਿਹਦੇ 'ਚ ਐਂਬੂਲੈਂਸ ਦੇਖੀ ਆ ਮੈਨੇ। ਹਾਂਜੀ। ਠੀਕ ਹੈ ਜੀ, ਠੀਕ ਆ।
ਹਾਂਜੀ, ਇੰਨੀ ਕੁ ਮੇਰੀ ਬੇਨਤੀ ਹੈ ਜੀ ਕਿ ਬਸ ਗਾਹਾਂ ਦੇਖਾਂਗੇ ਬਾਕੀ।
ਅਤੇ ਬਾਪੂ ਜੀ, ਜਿਹੜੀ ਤੁਹਾਡੀ ਦਵਾਈ ਆ, ਜੇ ਆਪਾਂ ਇਹ ਕਹਿ ਲਈਏ ਵੀ ਤੁਸੀਂ ਕਿਹਾ ਵੀ ਅੱਠ ਸਾਲ ਦਾ ਬੱਚਾ ਵੀ ਲੈ ਸਕਦਾ, ਹੁਣ ਜਿਹੜੀਆਂ ਔਰਤਾਂ ਕਹਿ ਲਈਏ ਜਿਨ੍ਹਾਂ ਦੇ ਬੱਚਾ ਹੋਣ ਵਾਲਾ ਗਾ, ਉਹ ਵੀ ਲੈ ਸਕਦੀਆਂ ਨੇ ਜੀ?
ਹਾਂ ਹਾਂ ਪੁੱਤ, ਹਾਂ ਜਾਪੇ 'ਚ ਨੇ, ਉਹ ਵੀ ਲੈ ਸਕਦੀਆਂ ਨੇ, ਤੁਹਾਡੇ ਸਾਹਮਣੇ ਦੇਊਂਗਾ ਮੈਂ, ਉਰੇ ਲਿਆਓ ਮੇਰੇ ਕੋਲ।
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਜੀ ਇਹਦੀ?
ਨਾ ਜੀ ਮਤਲਬ ਇਹ ਨਹੀਂ ਪੁੱਤ, ਤੁਹਾਡੇ ਸਾਹਮਣੇ ਦੇਊਂਗਾ,
ਠੀਕ ਹੈ ਜੀ।
ਲਿਖਤੀ ਰੂਪ 'ਚ ਦੇਊਂ। ਹੋਰ ਦੱਸੋ ਵੀ ਉਹਨੂੰ ਕੋਈ ਰੋਗ ਨਾ ਹੋਵੇ, ਕਿਤੇ ਕੋਈ ਰੋਗ ਹੋਵੇ ਫਿਰ ਆਪਾਂ ਨੂੰ ਪੰਗਾ ਛੇੜੇ।
ਬਵਾਸੀਰ ਦੀ ਦਵਾਈ ਕਿੰਨੇ ਦਿਨ ਖਾਣੀ ਹੈ ਜੀ?
ਬਵਾਸੀਰ ਦੀ ਖਾਣੀ ਆ ਪੁੱਤ, ਪਹਿਲਾਂ ਤਾਂ ਇੱਕ ਦਿਨੇ ਖਵਾਉਂਦਾ ਸੀ ਮੈਂ, ਉਰੇ ਖਵਾਉਂਗਾ ਮੈਂ ਦੋ ਦਿਨ, ਦੋ ਦਿਨ ਆਪਦੇ ਸਾਹਮਣੇ ਖਵਾ ਕੇ ਉਹਨਾਂ ਨੂੰ ਭੇਜ ਦੂੰ, ਫਿਰ ਬੰਨ ਉਹਦਾ ਚੌਵੀ ਘੰਟੇ ਹੈ।
ਹਾਂਜੀ। ਠੀਕ ਹੈ ਜੀ।
ਜੇ ਬਵਾਸੀਰ ਰਹਿੰਦੀ ਹੈ ਮੈਂ ਮੁਫਤ ਦਵਾਈ ਦੇਊਂਗਾ।
ਠੀਕ ਹੈ ਜੀ।
ਹਾਂਜੀ, ਹੋਰ ਦੱਸੋ ਜੀ ਬਈ।
ਬਾਕੀ ਦਵਾਈਆਂ ਦਾ ਰੇਟ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ, ਹਰੇਕ ਕੋਈ ਲੈ ਸਕਦਾ ਹੈਗਾ, ਕਿਉਂਕਿ ਬਾਪੂ ਜੀ ਸਭ ਕਣੀ ਦੇਖ ਕੇ ਉਸ ਹਿਸਾਬ ਨਾਲ ਦਵਾਈ ਦਾ ਰੇਟ ਹੁੰਦਾ ਹੈਗਾ।
ਹਾਂ, ਜ਼ਿਆਦਾ ਨਹੀਂ ਹੈਗਾ,
ਠੀਕ ਆ। ਇਹਨਾਂ ਨੇ ਕਿਹਾ ਵੀ ਆਪਦੀ ਗਾਰੰਟੀ ਲੈਂਦੇ ਨੇ, ਪਰ ਬੰਨ ਪਰਹੇਜ਼ ਬੰਦੇ ਨੂੰ ਆਪਦਾ ਰੱਖਣਾ ਪਊਗਾ। ਠੀਕ ਆ। ਟੀ ਬੀ ਦੀ ਦਵਾਈ ਵੀ ਮਿਲ ਜੂਗੀ, ਬਵਾਸੀਰ ਦੀ ਮਿਲ ਜੂ। ਜੇ ਖਾਂਸੀ ਜ਼ੁਕਾਮ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਘਰੇ ਜੜੀ ਬੂਟੀਆਂ ਦੀ ਤਿਆਰ ਕਰਕੇ ਦਿੰਦੇ ਜੀ?
ਉਹ ਵੀ ਮਿਲ ਜੂਗੀ। ਹਾਂ, ਘਰੇ ਤਿਆਰ ਕਰਕੇ ਦਿੰਦੇ ਹਾਂ।
ਹਾਂਜੀ।
ਬਾਕੀ ਹੁਣ ਮੇਰਾ ਮਿੱਤਰ ਹੈ ਇੱਕ, ਮੈਥੋਂ ਬਣੀ ਨਹੀਂ, ਮੈਂ ਇੱਧਰ ਇੱਧਰ ਉਲਝਿਆ ਰਿਹਾ, ਹੁਣ ਉਹ ਤੋਂ ਲਿਆਉਣਾ, ਉਹ ਵੀ ਗਰੰਟੀਦਾਰ ਹੈ, ਉਹ ਬੰਦੇ ਦੀ ਵੀ ਗਰੰਟੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਟੀ ਟੀ ਵੀ ਇਹਦੀ ਆਪਣੇ ਨਜ਼ਲੇ ਦੀ, ਖੰਘ ਦੀ, ਨਜ਼ਲਾ ਖੰਘ ਆ, ਹਾਂ ਟਾਈ ਟੂਈ ਫੈਟ ਕੋਈ ਬਿਮਾਰੀ ਨਹੀਂ ਹੈਗੀ ਭਾਈ, ਉਹ ਸਮਝ ਲੈ ਚਾਹੇ ਲੋਕਾਂ ਜਿਹੜਾ ਤੰਗ ਹੁੰਦਾ ਉਹਦੇ ਬਾਅਦ ਬਹੁਤ ਵੱਡੀ ਹੈ।
ਹਾਂਜੀ। ਜ਼ੁਕਾਮ ਦੀ। ਹੂੰ। ਠੀਕ ਹੈ ਜੀ।
ਇਹ ਵੀ ਮੇਰਾ ਮਾਲਕ ਕਰੇ ਕਿਰਪਾ, ਇਹ ਵੀ ਸੋਚਾਂਗੇ ਆਪਾਂ, ਕੋਈ ਗੱਲ ਨਹੀਂ।
ਅਤੇ ਤੁਸੀਂ ਜਿਹੜੀਆਂ ਦਵਾਈਆਂ ਬਣਾਈਆਂ ਨੇ, ਸਾਨੂੰ ਦਿਖਾਓਗੇ ਬਾਪੂ ਜੀ?
ਹਾਂ ਪੁੱਤ ਦਿਖਾਓ। ਇਹ ਤਾਂ ਸਾਰਾ ਟੀ ਵੀ ਹੈ, ਟੀ ਵੀ ਦੀ ਦਵਾਈ ਹੈ।
ਹਾਂਜੀ। ਹਾਂਜੀ।
ਇਹ ਹੈਗੀ ਹੈ ਭਗੰਦਰ ਦੀ ਤੇ ਬਵਾਸੀਰ ਦੀ।
ਠੀਕ ਹੈ ਜੀ।
ਇਹ ਭਗੰਦਰ ਦੀ ਆ ਗਈ, ਆਹ ਆ ਗਈ ਬਵਾਸੀਰ ਦੀ, ਇਹ ਆ ਆ ਗਈ ਆਪਣੇ ਨਜ਼ਲੇ ਦੀ, ਜ਼ੁਕਾਮ ਨਜ਼ਲਾ ਸਮਝ ਲੈ ਜਿਹੜਾ ਹੁੰਦਾ ਨਾ, ਉਹਦੀ ਆ ਗਈ।
ਹੂੰ। ਠੀਕ ਹੈ ਜੀ। ਜ਼ੁਕਾਮ ਦੀ ਹੋ ਗਈ। ਠੀਕ ਹੈ ਜੀ।
ਇੱਕ ਦੋ ਦਵਾਈਆਂ ਆਪਣੇ ਕੋਲੇ ਅੰਦਰ ਪਈਆਂ ਨੇ, ਚਲੋ ਵੀ ਆਹ ਆਹ ਦਿਖਾਤੀਆਂ ਤੁਹਾਨੂੰ ਦਵਾਈਆਂ ਦੇਸੀ ਨੇ ਆਪਣੀਆਂ।
ਹਾਂਜੀ।
ਜੇ ਕੋਈ ਦਸੌਰੂ ਕਹਿੰਦਾ, ਕੋਈ ਅਗਲਾ ਕਹਿੰਦਾ ਡਾ- ਡਾਕਟਰ ਵਾਲੀ ਆ, ਕੋਈ ਦਵਾਈ ਨਹੀਂ, ਇੱਕ ਵੀ ਦਵਾਈ ਕੱਢ ਦੇ, ਇੱਕ ਚੁੰਡੀ ਵੀ ਬੰਦਾ, ਉਹਦੇ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਈ ਆਹ ਜਿਹੜੀ ਦਵਾਈ ਆ, ਇਹ ਬਵਾਸੀਰ ਅਤੇ ਭਗੰਦਰ ਦੀ ਦਵਾਈ ਆ। ਠੀਕ ਆ, ਬਾਪੂ ਜੀ ਨੇ ਦਿਖਾਇਆ ਹੈਗਾ, ਕਿਉਂਕਿ ਮਤਲਬ ਇਹ ਤਿੰਨ ਦਿਨਾਂ ਦਾ ਕੋਰਸ ਹੈ ਜੀ।
ਹਾਂਜੀ ਹਾਂਜੀ ਤਿੰਨ ਦਿਨਾਂ ਦਾ ਜੀ।
ਤਿੰਨ ਦਿਨਾਂ ਦਾ ਕੋਰਸ ਆ। ਜੇ ਤਾਂ ਤੁਸੀਂ ਘਰੇ ਬੈਠੇ ਮੰਗਾਉਣੀ ਆ, ਤਾਂ ਵੀ ਆਪਦਾ ਡੇਟ ਨੋਟ ਕਰ ਲਿਓ ਵੀ ਕਿਹੜੇ ਦਿਨ ਮੰਗਾਈ ਆ।
ਭਗੰ ਭਗੰਦਰ ਦਾ ਦਸ ਦਿਨਾਂ ਦਾ,
ਭਗੰਦਰ ਦਾ ਦਸ ਦਿਨਾਂ ਦਾ, ਬਵਾਸੀਰ ਦਾ ਤਿੰਨ ਦਿਨਾਂ ਦਾ।
ਤਿੰਨ ਦਿਨਾਂ ਦਾ, ਸਿਰਫ ਤਿੰਨ ਦਿਨ ਖਾਣੀ ਆ, ਖਾਣੀ ਆ ਇੱਕ ਇੱਕ ਤਿੰਨ ਦਿਨਾਂ 'ਚ ਹੀ ਬਸ।
ਹੂੰ।
ਉਹ ਤੋਂ ਬਾਅਦ ਆਪਦਾ ਮਾੜਾ ਮੋਟਾ ਬੰਨ ਰੱਖੇ, ਕੋਈ ਬੜਾ ਜ਼ਿਆਦਾ ਬੰਨ ਨਹੀਂ, ਫਿਰ ਉਹ ਤੋਂ ਬਾਅਦ ਉਦੋਂ ਬੰਨ੍ਹਣਾ ਤਿੰਨ ਦਿਨ ਪੂਰਾ, ਤਿੰਨ ਦਿਨ ਪੂਰਾ ਬੰਨ ਰੱਖੇ ਬੰਦਾ।
ਠੀਕ ਹੈ ਜੀ। ਬਾਪੂ ਜੀ ਨੇ ਕਿਹਾ ਵੀ ਜੇ ਤਾਂ ਤੁਸੀਂ ਘਰੇ ਬੈਠੇ ਮੰਗਾਉਣੀ ਆ, ਫਿਰ ਤਾਂ ਆਪਦਾ ਆਪ ਪਰਹੇਜ਼ ਰੱਖੇ ਤਿੰਨ ਦਿਨ, ਨਹੀਂ ਇਹ ਘਰੇ ਬਿਠਾ ਕੇ ਲਵੇ ਆਪਦਾ ਖਵਾਉਣਗੇ ਦਵਾਈ, ਗਾਰੰਟੀ ਦੇ ਨਾਲ ਕੰਮ ਆ। ਠੀਕ ਆ। ਅਤੇ ਆਹ ਜਿਹੜੀ ਦਵਾਈ ਆ ਬਾਈ, ਇਹ ਟੀ ਬੀ ਦੀ ਦਵਾਈ ਹੈਗੀ।
ਟੀਵੀ ਦੀ ਹੈ ਜੀ ਇਹ?
ਟੀਵੀ ਦੀ ਪੁੱਤ, ਟੀਵੀ।
ਠੀਕ ਹੈ। ਇਹ ਕਿੰਨੇ ਟਾਈਮ ਦਾ ਕੋਰਸ ਆ ਜੀ?
ਇਹ ਪੁੱਤ ਸਮਝ ਲੈ ਦਸ ਦਿਨਾਂ ਦੇ ਵਿੱਚ ਬੰਦੇ ਨੂੰ ਐਂ ਕਹਿੰਦੇ ਆ ਵੀ ਹਾਂ ਮੈਂ ਟੱਲੀ ਵਰਗਾ ਹੁੰਦਾ ਜਾਂਦਾ, ਜਿਹੜਾ ਜਮਾ ਮੰਜੇ 'ਚ ਜੁੜਿਆ ਪਿਆ, ਕੋਈ ਦਵਾਈ ਨਹੀਂ ਇਹਦੇ ਲੈਣ ਦੀ ਲੋੜ।
ਠੀਕ ਹੈ ਜੀ। ਜੇ ਚਾਹੇ ਕੋਈ ਕੈਂਸਰ ਦੀ ਲਾਸਟ ਸਟੇਜ 'ਤੇ ਵੀ ਹੋਵੇ ਬੰਦਾ।
ਕੈਂਸਰ ਵਾਲੀ ਅੱਡ ਹੈ ਪੁੱਤ, ਉਹ ਕੈਂਸਰ ਵਾਲੀ ਆਪਾਂ ਚਲਾਵਾਂ ਟੀਵੀ ਟੀਵੀ ਲਾਸਟ ਪਲੇ।
ਟੀਵੀ ਦੀ। ਹਾਂ, ਲਾਸਟ ਸਟੇਜ 'ਤੇ ਹੋਵੇ ਜੇ।
ਹਾਂ ਜੀ ਹੋਵੇ, ਬਸ ਉਹ ਬੰਦਾ ਚੱਲਦਾ ਹੋਵੇ, ਮਾੜਾ ਜਿਹਾ ਹੋਵੇ ਵੀ ਸਾਹ ਵਧੀਆ ਆਉਂਦਾ, ਬਸ ਸੈੱਟ ਹੋਊਗਾ, ਪੱਕਾ ਗਰੰਟੀ ਨਾਲ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ 'ਚ ਪੈਸੇ ਲਵਾਂਗੇ ਪੁੱਤ ਇਹਦੇ ਆਪਾਂ, ਪਹਿਲਾਂ ਪੈਸੇ ਲੈਂਦੀ ਨਹੀਂ, ਜੇ ਆਲਾ ਦਿੰਦਾ ਤਾਂ ਵੀ ਨਹੀਂ ਲੈਂਦੇ।
ਠੀਕ ਹੈ ਬਾਪੂ ਜੀ।
ਜਿੱਦੇ ਠੀਕ ਹੋ ਗਿਆ ਦਸ ਦਿਨਾਂ ਨੂੰ ਉੱਦੇ ਆ ਕੇ ਦੇਵੇ, ਉਹ ਵੀ ਬੇਵਜ੍ਹਾ ਪੈਸੇ ਲੈਂਦੇ, ਵਜ੍ਹਾ ਨਾਲ ਲਵਾਂਗੇ।
ਹੂੰ।
ਜੇ ਕੋਈ ਗਰੀਬ ਹੈ, ਜਮੀ ਕੋਈ ਦਿਹਾੜੀ ਨਹੀਂ ਕਰ ਸਕਦਾ, ਉਹਦੇ ਆਪਦੇ ਜਵਾਕ ਨੇ ਇੱਕ ਲੱਗਿਆ ਵੀ ਹੈ ਆਪਣਾ ਖਿਡਾਰੀ ਮੁੰਡਾ ਤੇਰੇ ਵਰਗਾ, ਉਹ ਪਹਿਲਾਂ ਪੈਸੇ ਦੇ ਗਿਆ ਸਾਨੂੰ, ਫੇਰ ਆ ਗਿਆ ਲੈਣ, ਉਹ ਵਿਚਾਰਾ ਪੈਸੇ ਫੇਰ ਦੇ ਤੇ ਉਹ ਇਹਦੇ ਆ ਗਿਆ ਯਾਦ ਵੀ ਉਹ ਤਾਂ ਵੀ ਭਾਈ ਉਹਨੂੰ ਕਹਿੰਦੀ ਪੁੱਤ ਖੜ ਜਾ, ਪਹਿਲਾਂ ਤੂੰ ਲੈ ਗਿਆ ਦੀ ਦਵਾਈ, ਕਹਿੰਦੀ ਉਹ ਤੂੰ ਕਹਿੰਦਾ ਦੀ ਗਰੀਬ ਨੇ, ਕਹਿੰਦੀ ਮੈਥੋਂ ਕਾਹਲ 'ਚ ਲਈ ਗਈ, ਬੰਦੇ ਬਾਲੇ ਤੇ ਪੈਸੇ ਲੈ ਗਏ, ਪੈਸੇ ਵਾਪਸ ਕਰ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਮੈਂ ਇੱਥੋਂ ਪੈਸੇ ਵਾਪਸ ਦਵਾਏ ਨੇ ਉਹ ਭਾਈ ਨੂੰ।
ਹਾਂਜੀ।
ਮੈਂ ਪੈਸੇ ਉਹ ਲੈਂਦਾ ਨਹੀਂ ਸੀ, ਕਹਿੰਦਾ ਮੈਂ ਆਪਦੇ ਕੋਲੋਂ ਦੇ ਦੂੰ ਤਾਏ। ਮੈਂ ਕਿਹਾ ਨਾ ਪੁੱਤ, ਆਪਦੇ ਕੋਲੋਂ ਕਿਉਂ ਦੇ ਦੇਗਾ, ਅਸੀਂ ਲੈਂਦੀ ਨਹੀਂ ਗਰੀਬ ਤੋਂ।
ਹਾਂਜੀ। ਠੀਕ ਹੈ ਜੀ।
ਕਹਿੰਦਾ ਦੋ ਕੁੜੀਆਂ ਕੁੜੀਆਂ ਨੇ ਉਹਦੇ, ਦਿਹਾੜੀ ਵਾਲਾ ਹੈ ਨਹੀਂ ਕੋਈ, ਉਹ ਮੰਜੇ 'ਚ ਪਿਆ। ਮੈਂ ਕਿਹਾ ਪੈਸੇ ਕਿੱਥੋਂ ਦੇਊਗਾ, ਅਸੀਂ ਉਹਦੇ ਪੈਸੇ ਨਾ ਸਾਨੂੰ ਵਫਾ ਕਰਨ।
ਠੀਕ ਹੈ ਜੀ। ਹਾਂਜੀ।
ਜਿਹੜਾ ਕੋਈ ਇਹੋ ਜਿਹਾ ਮਰੀਜ਼ ਆ ਪੁੱਤ, ਤੁਹਾਡੀ ਕਿਰਪਾ ਨਾਲ, ਬਾਬੇ ਨਾਨਕ ਦੀ ਧਰਤੀ ਮਾਤਾ ਦੀ ਨਾਲ, ਤੁਹਾਡੇ ਸ਼ਾਬਾਸ਼ ਜਵਾਕਾਂ ਦੇ ਨਾਲ, ਆਪਦੇ ਦੇ ਨਾਲ, ਮੇਰੇ ਜਵਾਕ ਬਹੁਤ ਨੇ ਜਿਹੜੇ ਮੇਰੇ ਸਹਾਇਤਾ ਕਰਨ ਵਾਲੇ ਨੇ, ਉਹਨਾਂ ਦੇ ਵਾਸਤੇ ਆਪਾਂ ਨੂੰ ਮੁਫਤ ਵੀ ਦੇ ਦਾਂਗੇ, ਕੋਈ ਗੱਲ ਹੀ ਨਹੀਂ ਹੈਗੀ ਇਹ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਅਗਲਾ ਕਹਿੰਦਾ ਵੀ ਨਾ ਮੇਰੇ ਕੋਲੇ ਪੈਸੇ ਨਹੀਂ, ਦਵਾਈ ਨਹੀਂ ਮਿਲਣੀ, ਨਹੀਂ ਮਿਲੂਗੀ ਬਾਈ, ਆ ਜੀ, ਚਾਹੇ ਜਮਾ ਖਾ ਕੇ ਮਹੀਨਾ ਤਾਂ ਨਾ ਦੇ, ਰੋਗ ਕੱਟਣਾ ਬਾਬਾ ਨਾਨਕ ਦੇ ਦੇਣੇ ਨੇ, ਮਾਇਆ ਤਾਂ ਬਾਬਾ ਨਾਨਕ ਦਿੰਦਾ ਸਭ ਨੂੰ, ਦੇਣ ਵਾਲਾ ਉਹ ਹੈ, ਖਾਣ ਵਾਲੇ ਦਵਾਈ ਆਪਾਂ।
ਹਾਂਜੀ। ਆਪਾਂ ਤਾਂ ਮੇਨ ਰੋਗ ਕੱਟਣਾ ਗਾ ਜੀ ਬੰਦੇ ਦਾ। ਹੂੰ। ਠੀਕ ਹੈ ਜੀ।
ਜਿਹੜਾ ਰੋਗ ਬਣਿਆ ਬਾਬਾ ਨਾਨਕ ਨੇ ਲੱਗ ਗਿਆ, ਉਹ ਕਰਦਾ ਵੀ ਆ ਠੀਕ।
ਹੂੰ। ਠੀਕ ਹੈ ਜੀ।
ਠੀਕ ਹੈ ਜੀ ਪੁੱਤ।
ਅਤੇ ਬਾਈ ਗਰੰਟੀ ਵਾਲਾ ਕੰਮ ਹੈਗਾ।
ਵਾਹਿਗੁਰੂ।
ਬਾਪੂ ਜੀ ਦਾ ਐਡਰੈਸ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਜਲੀ ਦੇ ਵਿੱਚ ਪੂਣੀਆਂ ਪੱਤੀ ਆ। ਇੱਕ ਵਾਰ ਆਪਾਂ ਫਿਰ ਤੋਂ ਬਾਪੂ ਜੀ ਨੂੰ ਪਿੰਡ ਦੇ ਵਿੱਚ ਕੀ ਕਹਿ ਕੇ ਬੁਲਾਉਂਦੇ ਨੇ ਅਤੇ ਇਹਨਾਂ ਦਾ ਪ੍ਰੋਪਰ ਐਡਰੈਸ ਅਤੇ ਇਹਨਾਂ ਦਾ ਨੰਬਰ ਇਹਨਾਂ ਦੇ ਮੂੰਹੋਂ ਪੁੱਛ ਲੈਂਦੇ ਹਾਂ। ਬਾਪੂ ਜੀ ਦੱਸ ਦਿਓ ਜੀ, ਨਾਮ ਦੱਸ ਦਿਓ ਅਤੇ ਐਡਰੈਸ ਦੱਸ ਦਿਓ, ਨੰਬਰ ਦੱਸ ਦਿਓ।
ਐਡਰੈਸ ਤਾਂ ਪੁੱਤ ਮੇਰਾ ਸਮਝ ਲੈ ਪਿੰਡ ਛਾਜਲੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ। ਹਾਂਜੀ।
ਵੀ ਜਿਹਨੇ ਬਿੰਦੇ ਬਿੰਦੇ ਪੁੱਛਣ ਨੂੰ ਵਿਚਾਰੇ ਨੂੰ ਸਿੱਧਾ ਆ ਜੇ ਇੱਥੇ, ਅਗਲਾ ਨੈੱਟ ਤੇ ਭਰ ਲੈ, ਸਿੱਧਾ ਆਪਣਾ ਘਰ ਆ ਜਾਂਦਾ, ਲਿਖਿਆ ਬਸ ਠੀਕ ਹੈ।
ਹਾਂਜੀ। ਥੱਲੇ ਲਿਖਿਆ ਹੋਇਆ ਹੈਗਾ ਜੀ ਬਾਕੀ। ਹਾਂਜੀ।
ਇੱਕ ਪੁੱਤ ਇਹ ਸਮਝ ਆਪਣਾ ਮੇਰੇ ਨਾਂ ਚੱਲਦਾ ਜੈਬ ਚੱਠਾ।
ਜੈਬ ਚੱਠਾ, ਪੂਨੀਆਂ ਪੱਤੀ ਪੈਂਦੀ ਹੈ ਬਾਈ, ਕਿਉਂਕਿ ਸਾਜਲੀ ਪਿੰਡ ਬਾਹਲਾ ਵੱਡਾ।
ਹਾਂ, ਜੈਬ ਚੱਠਾ, ਪੂਣੀਆਂ ਪੱਤੀ ਪੈਂਦੇ, ਭਾਈ ਮੂਲਾ ਚੌਂਕ ਨੇੜੇ, ਭਾਈ ਮੂਲਾ ਬਾਬਾ ਹੈ ਨਾਲ ਲੱਗ ਮਾ ਡੱਗੀ ਕੋਲੋਂ ਸਿੱਧੇ ਆ ਜਾਓ, ਮੰਡੀ ਵਿੱਚ ਦੀ ਆ ਜਾਓ, ਇੱਧਰੋਂ ਆਪਣਾ ਗਊਸ਼ਾਲਾ ਵਿੱਚ ਦੀ ਆ ਜਾਓ, ਸਿੱਧੇ ਆ ਜਾਓ।
ਹਾਂ, ਭਾਈ ਮੂਲਾ ਚੌਂਕ ਆ। ਠੀਕ ਹੈ।
ਮਜਬੀਆਂ ਬੀਹੀ ਵੱਜਦੀ ਹੈ ਸਾਡੀ ਉਰੇ, ਜਿਹੜੀ ਪਹਿਲਾਂ ਬੁੜਿਆਂ ਦੀ ਕਹੋਤ ਚੱਲਦੀ ਹੈ, ਉਹ ਬੀਹੀ ਦੇ ਕੋਨੇ ਤੇ ਘਰ ਹੈ ਆਪਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮਰਜ਼ੀ ਆਓ, ਹਰ ਵਕਤ ਮੈਂ ਘਰੇ ਹੁੰਦਾ।
ਅਤੇ ਬਾਪੂ ਜੀ ਜੇ ਕਿਸੇ ਨੇ ਦਵਾਈ ਘਰ ਬੈਠੇ ਨੇ ਮੰਗਾਉਣੀ ਹੈਗੀ?
ਘਰ ਬੈਠੇ ਨੇ ਪੁੱਤੋ, ਫਿਰ ਬੰਨ ਆਪਦੇ ਹਿਸਾਬ ਨਾਲ ਰੱਖੇ, ਐ ਨਾ ਹੋਵੇ ਵੀ ਹਾਂ ਕੋਰੀਆ ਕਰ ਦਾਂਗੇ ਪੁੱਤ।
ਨਹੀਂ, ਮਤਲਬ ਕਿਵੇਂ ਮੰਗਾ ਸਕਦਾ ਦਵਾਈ? ਨੰਬਰ ਦੇ ਉੱਪਰ।
ਹਾਂ, ਨੰਬਰ ਦੇ ਅਗਲਾ ਨੰਬਰ ਭੇਜ ਦੂਗਾ ਆਪਣਾ, ਡਾਕਖਾਨੇ ਦਾ ਪਤਾ ਭੇਜ ਦੂ, ਉਹ 'ਤੇ ਦਵਾਈ ਭੇਜ ਦਾਂਗੇ ਆਪਾਂ ਅਗਲੇ ਦੀ।
ਹਾਂਜੀ। ਠੀਕ ਹੈ ਜੀ। ਬਾਹਰੇ ਵੀ ਭੇਜ ਸਕਦੇ ਜੀ?
ਬੰਦ ਬਾਹਰੇ ਵੀ ਭੇਜ ਦਾਂਗੇ ਪੁੱਤ, ਬਾਹਰੇ ਉਹ ਉਹਨਾਂ ਦੇ ਮਾਲਕ ਭੇਜਣਗੇ ਵੀ ਜਣੇ ਇੰਨੀ ਖੇਚਲਾ ਉਹ ਕਰਨਗੇ।
ਠੀਕ ਹੈ ਜੀ।
ਫਿਰ ਕਈ ਵਾਰੀ ਬਾਹਰਲੇ ਆਪਾਂ ਨੂੰ ਹਟਦੇ ਨਹੀਂ, ਬਾਹਲਾ ਤੰਗ ਕਰੀ ਜਾਂਦੇ ਨੇ, ਉਹ ਮੈਨੂੰ ਸਮਝ ਨਹੀਂ ਆਉਂਦੀ ਵੀ ਅੰਗਰੇਜ਼ੀ ਔਰ ਹਿੰਦੀ ਦੀ, ਮੈਂ ਤਾਂ ਪੰਜਾਬੀ ਦਾ ਮੈਂ ਸਮਝ ਲੈਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਉਹ ਕਈ ਵਾਰੀ ਜਦੋਂ ਜਵਾਕ ਪਰਾਂ ਉਰਾਂ ਹੁੰਦੇ ਨੇ, ਆਪਦਾ ਕੰਮ ਕਰਦੇ ਨੇ, ਫਿਰ ਮੈਨੂੰ ਦਿੱਕਤ ਆਉਂਦੀ ਆ ਬਹੁਤ।
ਠੀਕ ਹੈ ਜੀ।
ਹਾਂ, ਭੇਜਦੇ ਅਗਲਾ ਮਾਲਕ, ਦਵਾਈ ਆਪਣੀ ਗਰੰਟੀਦਾਰ ਹੈ, ਜਿੱਥੇ ਮਰਜ਼ੀ ਚੈੱਕ ਕਰਾ ਲਈ।
ਬਾਕੀ ਬਈ ਬਾਪੂ ਜੀ ਦਾ ਐਡਰੈਸ ਅਤੇ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਜੇਕਰ ਤੁਸੀਂ ਵੀ ਬਵਾਸੀਰ ਦੇ, ਟੀਬੀ ਦੇ ਜਾਂ ਐਲ ਸੀ ਐਸ ਦੇ ਜਾਂ ਜ਼ੁਕਾਮ ਖਾਂਸੀ ਦੇ ਕੋਈ ਵੀ ਮਰੀਜ਼ ਹੋਗੇ, ਦੇਸੀ ਦਵਾਈ ਹੈਗੀ, ਗਾਰੰਟੀ ਦਿੰਦੇ ਨੇਗੇ। ਜਲਦੀ ਤੋਂ ਜਲਦੀ ਤੁਸੀਂ ਔਡਰ ਕਰ ਲਓ। ਜੇ ਤੁਸੀਂ ਦਵਾਈ ਨਹੀਂ ਵੀ ਲੈਣੀ ਬਈ, ਤਾਂ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੋਈ ਵੀਰ ਭਾਈ ਹੁੰਦਾ ਗਾ ਜਿਹਨੂੰ ਮਦਦ ਦੀ ਲੋੜ ਹੁੰਦੀ ਹੈਗੀ। ਆਪਾਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਤੋਂ ਪਰਹੇਜ਼ ਕਰੀਏ, ਦੇਸੀ ਦਵਾਈ ਹੈਗਾ, ਇਹਦੀ ਗਾਰੰਟੀ ਦਿੰਦੇ ਨੇਗੇ ਬਾਪੂ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਸ, ਇਹੀ ਸਭ ਤੋਂ ਵੱਡਾ ਫਰਜ਼ ਹੋਊਗਾ ਤੁਹਾਡਾ। ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸ੍ਰੀ ਅਕਾਲ ਜੀ।